ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆ। ਉਹਨਾਂ ਵਿੱਚੋਂ ਦੋ ਤਾਂ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਥੋੜੇ ਦਿਨ ਲੈਂਦੀ ਆ। ਤੇ ਜੇ ਕਿਸੇ ਵੀਰ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਵੇਂ ਚੱਲਦਾ ਜੀ ਕੰਮ ਕਰ?
ਕੰਮ ਵਧੀਆ ਚੱਲੀ ਜਾਂਦਾ ਬਾਈ।
ਠੀਕ ਆ।
ਹਾਂ, ਨਾ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ। ਠੀਕ ਆ। ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਹਾਂ, ਨੇੜੇ ਬਾਈ ਤਪਾ ਰਹਿ ਜਾਂਦਾ ਤੇ ਘਰ ਆਪਣਾ ਹੈਗਾ ਆਲੀ ਵਾਲੀ ਸੜਕ ਤੇ। ਹਾਂ, ਢਿੱਲਵਾਂ ਦੇ ਗੁਰੂ ਘਰ ਕੋਲੋਂ ਆਲੀ ਨੂੰ ਸੜਕ ਜਾਂਦੀ ਆ, ਉਹਤੇ ਆਪਣਾ ਘਰ ਆ ਬਾਈ।
ਠੀਕ ਆ ਬਾਈ। ਠੀਕ ਆ ਵੀਰੇ।
ਵੱਧ ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਮੋਬਾਈਲ ਨੰਬਰ ਬੋਲ ਦਿਓ ਵੀਰੇ। ਠੀਕ ਆ। ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ
ਬਾਈ ਜੱਗੇ, ਇਧਰੋਂ ਸਟਾਰਟ ਕਰੀਏ।
ਹਾਂ, ਇਧਰ ਹੀ ਕਰ ਲਾ ਬਾਈ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਗੱਭਣ ਆ, ਕਿਹੜਾ ਸੂਆ ਸੂੰਦੀ ਆ?
ਹਾਂ ਬਾਈ, ਗੱਭਣ ਆ ਇਹ। ਇਹ ਬਾਈ ਦੂਜਾ ਸੂਆ ਸੂੰਦੀ ਯਾਰ ਇਹਨਾਂ ਦਾ ਬਾਈ।
ਕਿੰਨਾ ਟਾਈਮ ਬਾਕੀ ਆ ਬਾਈ?
ਦਿਨ ਇਹਦੇ ਅੱਜ ਛੇ ਦਿਨ ਪੂਰੇ ਹੋਣ ਚ ਰਹਿ ਗਏ, ਕੋਈ ਇੱਕ ਦੋ ਦਿਨ ਉੱਤੋਂ ਦੀ ਵੀ ਲੈ ਜਾ ਸਕਦਾ ਪਸ਼ੂ। ਪਿਓਰ ਸਾਹੀਵਾਲ ਬਈ, ਆ ਦੇਖ ਲੈ ਧੰਨ ਧੰਨ ਤੇ ਥਣ ਥੁਣ ਵੀ ਤੇ ਸੀਲ ਠੰਡੀ ਦਾ ਵੀ ਕੋਈ ਅੰਤ ਨਹੀਂ, ਜਿਵੇਂ ਗੱਭਣਾ ਜਿਵੇਂ ਮਰਜ਼ੀ ਬੈਠਾ ਰਹਿ ਲੈ।
ਠੀਕ ਆ ਬਾਈ, ਕਮਾਲ ਆ ਯਾਰ, ਤੁੰਨ ਤਨ ਫੁੱਲ ਚੰਗੇ ਥਣ, ਕੱਲਾ ਕੱਲਾ। ਲੈ ਬਾਈ ਕੋਈ ਅੰਤ ਨਹੀਂ ਹਨਾ, ਜਿਵੇਂ ਮਰਜ਼ੀ ਬੈਠਾ ਰਹਿ ਗੱਭਣ।
ਤੇ ਬਾਈ ਕੱਚੀ ਕੱਚੀ ਆ, ਤੂੰ ਦੇਖੀ ਹੋਇਆ ਝੋਲਾ ਦੇਖ, ਦੁੱਧ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਪਾ ਦੂ ਬਾਈ, ਜਿਵੇਂ ਮਰਜ਼ੀ ਬੈਠਾ ਰਹਿ ਲੈ।
ਝੋਲਾ ਦਾ ਸਹੀ ਗੱਲ ਬਾਈ, ਝੋਲਾ ਚੈੱਕ ਕਰ ਲਓ, ਫੁੱਲ ਕਮਾਲ ਦਾ ਹਨਾ।
ਦੇਖ
ਪਿਛਲੇ ਸੂਏ ਦਾ ਕੀ ਰਿਕਾਰਡ ਦੱਸਿਆ?
ਬਾਈ, ਬਾਰਾਂ ਕਿਲੋ ਦੁੱਧ ਦਿੱਤਾ ਬਾਈ, ਮੈਂ ਝੂਠ ਮਰੀ ਜਾਈ ਉਹ ਗੱਲ ਦਾ ਫਾਇਦਾ ਨਹੀਂ। ਪਿਓਰ ਸਾਹੀਵਾਲ ਬਾਈ ਜਮਾ,
ਠੀਕ ਆ। ਹਾਂ ਬਾਈ, ਲੈ ਆਪਾਂ ਚੈੱਕ ਕਰਾ ਦਿੰਦੇ ਆ ਬਾਈ, ਫੇਸ ਕੁਆਲਿਟੀ ਚੈੱਕ ਕਰ ਲਓ, ਬਾਕੀ ਤੁਹਾਨੂੰ ਚੈੱਕ ਕਰ ਲਓ, ਥੱਲਿਓਂ ਚੈੱਕ ਕਰ ਲਓ ਹਨਾ।
ਬਹੁਤ ਖੁੱਲੇ ਝੋਲੇ ਦੀ ਆ ਬਾਈ। ਝਾਲਰ ਝੂਲਰ ਬਾਈ ਜਮਾ ਪੂਰੀ ਪਿਓਰ ਆ।
ਹੂੰ ਝਾਲਰ ਝੋਲਰ ਨਾ ਫੁੱਲ ਪਿਓਰ।
ਬਾਕੀ ਬਾਈ ਠੰਡੀ ਇੰਨੀ ਆ, ਰਹੇ ਰੱਬ ਦਾ ਨਾਲ ਹੈ, ਜਿਵੇਂ ਗੱਬਣਾ ਨਾਲ ਹੈ, ਜਿਵੇਂ ਮਰਜ਼ੀ ਬੈਠਾ ਰਹੇ ਲੈ, ਜਿਵੇਂ ਕੋਈ ਮਹਾ ਬੁੜੀਆਂ ਚੋਈ ਜਾਣ ਜਮਾ ਭਮਾਈ ਜਵਾਕ ਥੱਲੇ ਹੀ ਲੰਘੀ ਜਾਣ, ਪੂਰੀ ਫੁੱਲ ਗਰੰਟੀ ਆ ਬੈਠ ਦੀ।
ਹੂੰ ਲੈ ਬਾਈ ਕਮਾਲ ਦੀ ਗੱਲ ਆ, ਜਿਵੇਂ ਮਰਜ਼ੀ ਬੈਠਾ ਰਿਹਾ ਹਨਾ। ਹੂੰ ਹੂੰ ਕਿਸੇ ਪੱਖ ਤੋਂ ਘਾਟ ਹੀ ਹੈ ਨਹੀਂ ਹਨਾ।
ਰੰਗ ਵੀ ਬਹੁਤ ਸੋਹਣਾ ਬਾਈ ਤੇ ਗਰਮੀ ਦਾ ਤੋਹਫਾ ਜਮਾ, ਮੈਂ ਇਸ ਨਾਲ ਦਾ ਦੁੱਧ ਹੋ ਬਈ ਇਹਦਾ।
ਹੂੰ ਮੱਝ ਨਾਲ ਦਾ ਬਾਈ ਦੁੱਧ ਹੋਊ, ਜਮਾਂ ਗਾੜਾ ਦੁੱਧ ਹੋਊਗਾ, ਇਹ ਨਹੀਂ ਹੈਗਾ ਵੀ ਪਤਲਾ ਜਿਹਾ ਮਹਿਸੂਸ ਹੋਊ ਕਿ ਨਹੀਂ।
ਹਾਂ, ਇਹਦਾ ਇੱਕ ਤਰ੍ਹਾਂ ਦਾ ਬਾਈ ਬਸ ਸਿਉਣਾ ਹੀ ਆ, ਬੱਕਰੀ ਵਰਗੀ ਠੰਡੀ ਆ ਵਿਚਾਰੀ ਕਰਮ ਵਾਲੀ।
ਠੀਕ ਆ ਬਾਈ, ਬੱਕਰੀ ਵਰਗੀ ਬਾਈ ਕਹਿੰਦਾ ਜਮਾਂ ਠੰਡੀ ਆ ਬਾਈ, ਰਾਜੀ ਰੂਜੀ ਫੁੱਲ ਆ।
ਬਾਕੀ ਰਾਜੀ ਰੂਜੀ ਵੀ ਬਹੁਤ ਆ ਬੈਠ, ਕਿਸੇ ਪਾਸਿਓਂ ਐਨ ਹੱਥ ਨਹੀਂ ਧਰਾਉਂਦੀ ਬੱਸੀ ਹੈ ਬਈ।
ਐਤਕੀ ਕਿੰਨਾ ਕੁ ਦੇਣਾ ਚਾਹੀਦਾ ਜੱਗੇ?
ਦੁੱਧ ਬਈ ਐਤਕੀ ਆਰਾਮ ਨਾਲ ਹੀ ਪਾ ਦੂ ਇਹ ਤੇਰਾਂ ਚੌਦਾਂ ਲੀਟਰ ਜਮਾ ਆਰਾਮਦਾਰੀ ਨਾਲ।
ਠੀਕ ਆ
ਪੰਜਾਬ ਵਾਲੀ ਆ, ਦੇਖ ਕੱਦ ਕੁੱਦ ਦੇਖ ਲਾ ਲੈ ਤੂੰ।
ਹੂੰ ਲੈ ਬਾਈ ਕੱਦ ਚੈੱਕ ਕਰਵਾ ਦੇ।
ਬਾਕੀ ਸੀਲ ਠੰਡੀ ਇਹ ਵੀ ਇੰਨੀ ਆ ਕਰਮ ਵਾਲੀ, ਇਹਦੇ ਭਾਵੇਂ ਜਿੱਧਰ ਦੀ ਮਰਜ਼ੀ ਬੈਠਾ ਰਹਿ ਲੈ,
ਹੂੰ ਠੀਕ ਆ ਬਾਈ। ਲੈ ਬਾਈ ਜਿੱਧਰ ਦੀ ਮਰਜ਼ੀ ਵਜਾ, ਕੋਈ ਚੱਕਰ ਹੀ ਨਹੀਂ ਹਨਾ, ਠੰਡੀ ਸੀਲ ਕਰਮ ਵਾਲੀ ਫੁੱਲ ਆ।
ਕੋਈ ਚੱਕਰ ਨਹੀਂ ਦੇ। ਚਵਾਈ ਚਬੂਈ ਵੀ ਬਾਈ ਬਹੁਤ ਚੰਗੀ ਆ, ਲੈ ਧਾਰ ਮਾਰ ਕੇ ਦਿਖਾ ਦਿੰਦੇ ਆ
ਠੀਕ ਆ। ਕਿੰਨਾ ਕੁ ਦੁੱਧ ਬਾਈ? ਲੈ ਬਾਈ ਧਾਰ ਚੈੱਕ ਕਰ ਲਓ, ਇੱਕ ਨੰਬਰ ਧਾਰ ਆ ਹਨਾ।
ਬਾਈ। ਦੁੱਧ ਦੇ ਥੱਲੇ ਹੁਣ ਗਿਆਰਾਂ ਲੀਟਰ ਹੋਵੇ, ਸਾਢੇ ਗਿਆਰਾਂ ਲੀਟਰ ਹੋਵੇ, ਹੁਣ ਇੰਨਾ ਬਾਈ ਹਜੇ ਦੇ ਥੱਲੇ ਦੁੱਧ ਤੇਰਾਂ ਚੌਦਾਂ ਲੀਟਰ ਬਾਈ ਦੁੱਧ ਆਰਾਮ ਨਾਲ ਪਾ ਦੂ ਬੈੜ।
ਠੀਕ ਆ। ਗਿਆਰਾਂ ਹੋਵੇ, ਸਾਢੇ ਗਿਆਰਾਂ ਲੀਟਰ ਹੋਵੇ। ਠੀਕ ਆ ਬਾਈ, ਤੇਰਾਂ ਚੌਦਾਂ ਲੀਟਰ ਬਾਈ ਕਹਿੰਦਾ ਆਰਾਮ ਨਾਲ।
ਹਾਂ, ਬਾਕੀ ਬੋਦੀ ਬਾਜਰਾ ਨਮਾਈਆਂ ਇਹ ਪਿੰਡੇ ਨਹੀਂ ਸੁੱਕੇ,
ਲੈ ਬਾਈ ਬੂਥੀ ਬਾਥੀ ਚੈੱਕ ਕਰ ਲਓ, ਪੂਰੀ ਕਮਾਲ ਦੀ ਆ। ਬਾਕੀ ਪਤਲੇ ਜਿਹੇ ਪਿੰਡੇ ਦੀ ਵਹਿੜ ਆ ਹਨਾ।
ਬਾਹਲੇ ਬਰੀਕ ਪਿੰਡੇ ਦੀ ਆ ਬਾਈ ਬੱਚੀ, ਕੋਈ ਅੰਤ ਹੀ ਨਹੀਂ।
ਹੂੰ
ਲੇਵਾ ਲੂਵਾ ਦੇਖ ਬਹੁਤ ਗੋਲਾ ਬੈਠਦਾ ਬਹੁਤ ਚੰਗਾ ਗਾ, ਲੰਮੀ ਵੀ ਫੁੱਲ ਆ ਬਈ, ਪੂਰੀ ਫੁੱਲ ਹਾਈਟ ਚ ਆ।
ਹੂੰ ਬਾਕੀ ਲੰਮੀ ਵੀ ਫੁੱਲ ਆ ਹਨਾ। ਹੂੰ ਤੇ ਬਾਈ ਫੇਸ ਕੁਆਲਿਟੀ ਚੈੱਕ ਕਰਾਣਾ, ਬਹੁਤ ਪਿਆਰਾ ਫੇਸ ਆ, ਬੋਦੀ ਵਾਦੀ ਨਾ ਫੁੱਲ ਕਮਾਲ ਦੀ ਆ।
ਬਾਕੀ ਬੱਚੇ ਵੀ ਬਹੁਤ ਬਹੁਤ ਚੰਗਾ ਦਿੱਤਾ, ਦਿੱਤਾ ਤਾਂ ਬੱਚਾ ਆ, ਜੇ ਕਿਤੇ ਬੱਸੀ ਹੁੰਦੀ ਤਾਂ ਕੋਈ ਅੰਤ ਹੀ ਨਹੀਂ ਸੀਗਾ।
ਠੀਕ ਆ ਬਾਈ, ਠੀਕ ਆ।
ਹਾਂ,
ਬੱਚਾ ਬਾਈ ਕਹਿੰਦਾ ਬੱਸਾ ਦਿੱਤਾ, ਬੱਸਾ ਦੇਖ ਲਓ ਬਾਈ, ਬਹੁਤ ਕੁਆਲਿਟੀ ਦਾ ਦਿੱਤਾ ਹਨਾ।
ਬਹੁਤ ਚੰਗਾ ਬੱਚਾ ਦਿੱਤਾ ਬਈ। ਜਾ ਜੂ ਤਾਂ ਗਾਹਾਂ ਨੂੰ ਬੱਚੀ ਬੁੱਚੀ ਪੂਰੇ ਕੱਦ ਵਾਲੇ ਬਈ ਆ, ਪਿਓਰ ਪੰਜਾਬ ਵਾਲੀ ਆ ਯਾਰ, ਕਾਫੀ ਜਰਸੀ ਆ ਗਈ।
ਹੂੰ ਬਾਕੀ ਕੱਦ ਵਾਲੇ ਬੱਚੇ ਪਾਉਂਦੀ ਆ, ਛੋਟੇ ਜਿਹੇ ਨਹੀਂ ਪਾਉਂਦੇ ਹਨਾ। ਹੂੰ ਤੇ ਅੱਡਰ ਬਾਈ ਆਪਾਂ ਚੈੱਕ ਕਰਾਣਾ, ਬਹੁਤ ਸੋਹਣਾ ਫਾੜੀ ਵਾਲਾ ਅੱਡਰ ਆ, ਕੱਲਾ ਕੱਲਾ ਥਾਣਾ, ਮੁੱਠੀ ਵਾਲਾ ਥਾਣਾ ਹਨਾ।
ਤੇ ਠੰਡੀ ਬਈ ਇੰਨੀ ਆ, ਤੂੰ ਗੱਲਾਂ ਛੱਡ ਲੈ। ਦੇਖ, ਬਹੁਤ ਚੰਗੀ ਆ ਬਈ, ਤੇ ਪਿੱਠ ਪੁੜੇ ਦੀ ਵੀ ਦਿਖਾ ਦੇ, ਦੇਖ ਕਿੰਨੀ ਚੰਗੀ ਆ,
ਹੂੰ ਬਾਈ ਫੁੱਲ ਚੌੜੀ ਚੌੜੀ ਆ ਪਿੱਛੇ ਤੋਂ ਵੀ, ਆਪਾਂ ਦੂਜੀ ਸਾਈਡ ਤੋਂ ਵੀ ਚੈੱਕ ਕਰਾਣੇ ਆ। ਬਾਕੀ ਧਾਰਾਂ ਬਾਈ ਨੇ ਮਾਰ ਕੇ ਦਿਖਾ ਦੀਆਂ, ਫੁੱਲ ਚੰਗੀ ਧਾਰ।
ਬਹੁਤ ਚੰਗੀ ਆ ਬਈ। ਚਬਾਈ ਚਬੂਈ ਦਾ ਬੈਠਦਾ ਕੋਈ ਲੇਖਾ ਹੀ ਨਹੀਂ।
ਲੈ ਬਾਈ ਚੈੱਕ ਕਰ ਲਓ, ਕੱਲਾ ਕੱਲਾ ਥਾਣਾ, ਪੀੜੀ ਦੇ ਪਾਵੇ ਵਰਗਾ ਥਣ ਪਿਆ ਹਨਾ।
ਬਾਕੀ ਠੰਡੀ ਇੰਨੀ ਆ ਬਈ, ਭਾਵੇਂ ਨਿਆਣਾ ਪਾ ਚਾਹੇ ਨਾ ਪਾ ਲੈ,
ਲੈ ਬਾਈ ਚੈੱਕ ਕਰ ਲਓ, ਠੰਡੀ ਸੀਲ ਇੰਨੀ ਆ, ਚਾਹੇ ਨਿਆਣਾ ਪਾਓ ਚਾਹੇ ਨਾ ਪਾਓ।
ਕੋਈ ਚੱਕਰ ਹੀ ਨਹੀਂ ਕਿਸੇ ਪਾਸਿਓਂ ਵੀ। ਬਾਕੀ ਲੇਵਾ ਬਾਈ ਬੱਚੀ ਦਾ ਬਹੁਤ ਚੰਗਾ ਦੇ, ਥਣ ਲੇਵੇ ਦਾ ਬੱਚੀ ਦਾ, ਕੱਦ ਕੁੱਦ ਵੀ ਫੁੱਲ ਸਾਈਜ਼ ਆ ਬਾਈ ਜਮਾ।
ਹੂੰ ਬਾਈ ਫਿਟਿੰਗ ਵਾਲਾ ਲੇਵਾ, ਕੋਈ ਟੁੱਟਵੇਂ ਲੇਵੇ ਦੀ ਨਹੀਂ ਨਾ। ਹੂੰ
ਤੇ ਰੇਟ ਵੀ ਬਸ ਆਪਾਂ ਦਾ ਲੈਣ ਦੇਣਾ ਛਿਆਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਛਿਆਲੀ ਹਜ਼ਾਰ ਰੁਪਿਆ ਬਾਈ ਕਹਿੰਦਾ ਮੁੱਲ ਆ, ਬਾਕੀ ਮਾਣ ਤਾਣ ਆਏਗੇ ਦਾ ਹੋ ਜੂ।
ਹਾਂ, ਕੋਈ ਗੱਲ ਨਹੀਂ, ਥੋੜਾ ਬਹੁਤਾ ਮਾਨਤਾਨ ਹੋ ਜੂ, ਜਾਣੀ ਕਿ ਵੀ ਜੋ ਬਾਹਲਾ ਆਪਾਂ ਉਹ ਰੇਟ ਨਹੀਂ ਕਰਦੇ, ਆਪਾਂ ਲੈਣ ਦੇਣ ਵਾਲੇ ਰੇਟ ਹੀ ਕਰਨੇ ਆ।
ਠੀਕ ਆ ਬਾਈ, ਬਾਈ ਕਹਿੰਦਾ ਆਪਾਂ ਲੈਣ ਦੇਣ ਵਾਲੇ ਰੇਟ ਕਰਨੇ ਆ।
ਹਾਂ, ਮੰਗਣ ਦਾ ਭਾਵੇਂ ਇਹਦਾ ਸੱਠ ਮੁੱਲ ਕਰਾ ਲਾ, ਫੇਰ ਮੁੜ ਕੇ ਵੀ ਆਪਾਂ ਬਸ ਜਮਾ ਲੈਣ ਦੇਣੀ ਆ ਜੀ, ਚੋ ਬਸ ਛੋੜ ਛੱਪਾ ਹੀ ਹੋਊਗਾ ਕੱਲਾ।
ਹੂੰ ਠੀਕ ਆ ਬਾਈ। ਬਾਈ ਤੁਸੀਂ ਖੜਨੀ ਚੈੱਕ ਕਰ ਲਓ ਬੱਸੀ ਦੀ ਕਿੰਨੀ ਚੰਗੀ ਆ ਹਨਾ।
ਹਾਂ, ਬੱਚੀ ਬਾਈ ਬਹੁਤ ਚੰਗੀ ਆ, ਬੱਚੀ ਦਾ ਕੋਈ ਲੇਖਾ ਹੀ ਨਹੀਂ, ਜਮਾ ਰੇ ਨਾਲ ਚਾਰ ਦੰਦ ਆ ਬਈ।
ਹੂੰ ਬਾਕੀ ਮੂੰਹੋਂ ਵੀ ਚਾਰ ਦੰਦ ਆ ਹਜੇ। ਠੀਕ ਆ ਬਾਈ।
ਹਾਂ,
ਤੇ ਅੱਗੇ ਬਾਈ ਲਾਸਟ ਤੇ
ਬਹੁਤ ਚੰਗਾ ਬਈ ਇਹ ਵੀ ਜਾਨਵਰ।
ਹੂੰ ਇਹ ਕਿਹੜਾ ਸੂਆ ਸੂਈ ਆ ਬਾਈ?
ਇਹ ਬਈ ਦੂਜਾ ਸੂਆ ਸੂੰਦੀ ਆ ਰੇ ਨਾਲ।
ਸੂਈ ਵੀ ਹੈਗੀ।
ਹਾਂ ਬਈ, ਸੂਈ ਵੀ ਆ, ਮਗਰ ਆ ਬੱਸੀ ਆ ਬਈ, ਪਰਸੋਂ ਸੂਈ ਆ ਇਹ।
ਠੀਕ ਆ। ਲੈ ਬਾਈ ਬੱਚੇ ਦੀ ਕੁਆਲਿਟੀ ਚੈੱਕ ਕਰ ਲਓ, ਨਾੜੂਆ ਬਾਈ ਨਾਲ ਆ, ਬੱਚਾ ਚੈੱਕ ਕਰ ਲਓ, ਬਹੁਤ ਕੁਆਲਿਟੀ ਦਾ ਪਾਇਆ ਬੱਚੀ ਹਨਾ, ਐਰ ਸ਼ਹਿਰ ਦੀ ਬੱਸੀ ਆ ਨਾ।
ਆ ਦਿਖਾ ਦੇ, ਨਾੜੂਆ ਵੀ ਇਹਦੇ ਨਾਲ ਆ। ਬੱਚੀ ਆ ਬਈ, ਬਹੁਤ ਬਹੁਤ ਚੰਗੀ ਬੱਚੀ ਆ, ਬਹੁਤ ਚੰਗੀ ਬੱਚੀ ਆ, ਜਮਾਇਰ ਸ਼ਹਿਰ ਦੀ ਆ ਬਈ। ਬੈਠਦਾ ਆਪ ਵੀ ਅੰਗਰੇਜ਼ਨ ਆ ਗਈ, ਬਹੁਤ ਚੰਗੀ ਆ ਬਈ ਇਹ ਵੀ ਬੈੜ।
ਹੂੰ ਅੰਗਰੇਜ਼ਾਂ ਨਾਲ ਬਾਈ ਹਨਾ।
ਤੇ ਥਣ ਥੂਣੇ ਦਾ ਵੀ ਦਿਖਾ ਦੇ, ਕਿਆ ਬਾਤਾਂ ਚਵਾਈ ਲੈ, ਇਹਦੇ ਕੰਮ ਹੀ ਮਾਰ ਦਿੰਨੇ ਧਾਰਾਂ ਆਪਾਂ। ਦੇਖ,
ਲੈ ਬਾਈ ਠੰਡੀ ਸੀਲ ਬਾਈ ਚੈੱਕ ਕਰ ਲਓ ਕਿੰਨੀ ਆ, ਕੋਈ ਵੀ ਇਹਨੇ ਨਿਆਣਾ ਨਹੀਂ ਪਾਇਆ, ਬਿਨਾਂ ਨਿਆਣੇ ਤੋਂ ਬਹਿ ਗਿਆ, ਕੋਈ ਚੱਕਰ ਹੀ ਨਹੀਂ, ਮੌਜ ਨਾਲ ਖੜੀ ਆ ਕਰਮ ਵਾਲੀ ਹਨਾ।
ਦੁੱਧ ਬਾਈ ਬੈੜ ਪੰਦਰਾਂ ਸੋਲਾਂ ਲੀਟਰ ਆਰਾਮ ਨਾਲ ਪਿਆ ਜੂ ਇਹ ਵੀ ਬਾਈ।
ਹੁਣ ਕਿੰਨਾ ਹੈਗਾ ਬਾਈ ਇਸ ਟਾਈਮ?
ਪਰਸੋਂ ਸੂਈ ਆ, ਬਾਰਾਂ ਕਿਲੋ ਬੌਲੀ ਐਨ ਕੰਡੇ ਵਾਲੀ ਹੋਊ।
ਠੀਕ ਆ ਬਾਈ ਕਹਿੰਦਾ ਪਰਸੋਂ ਸੂਈ ਆ ਬਾਰਾਂ ਲੀਟਰ।
ਹਾਂ, ਜਮਾ ਬਾਈ ਬਾਰਾਂ ਲੀਟਰ ਐਨ ਹਾਜ਼ਰ ਆ ਦੁੱਧ ਹੁਣ।
ਠੀਕ ਆ ਬਾਈ ਕਹਿੰਦਾ ਬਾਰਾਂ ਲੀਟਰ ਬਾਈ ਐਨ ਤਿਆਰ ਆ। ਬਾਕੀ ਆਪਾਂ ਫੇਸ ਚੈੱਕ ਕਰ ਲਓ ਬਾਈ।
ਬਾਕੀ ਫੇਸ ਫੂਸ ਦਿਖਾ ਦੇ ਜਮਾ, ਅੰਗਰੇਜ਼ਨ ਬੈਲ ਬਹੁਤ ਸੋਹਣੀ ਆ ਬਾਈ, ਅੱਖ ਪੁਣਾ ਤੇ ਬਾਕੀ ਥਣ ਲੇਵੇ ਦੀ ਵੀ ਬਾਈ ਬਹੁਤ ਚੰਗੀ ਆ ਬਰੀਡ,
ਲੈ ਬਈ ਅੰਗਰੇਜ਼ਾਂ ਵਰਗੀ ਬੈੜ ਪਈ ਆ। ਹੂੰ ਐ ਲਾ ਲਓ ਵੀ ਚਿੱਟੀ ਚਿੱਟੀ ਪਈ ਆ, ਖਰਗੋਸ਼ ਦਾ ਬੱਚਾ ਹੀ ਆ ਹਨਾ।
ਜਮਾ ਚਿੱਟੀ ਆ ਬਾਈ, ਜਮਾ ਖਰਗੋਸ਼ ਦਾ ਬੱਚਾ ਹੈਗਾ,
ਹੂੰ ਬਾਕੀ ਤੋਰਾ ਤਾਰਾ ਚੈੱਕ ਕਰ ਲਓ ਬਾਈ, ਲੇਵਾ ਨਾ ਖੁੱਚਾਂ ਤੋਂ ਤਾਹਾਂਗਾ, ਫਿਕਸ ਹਵਾਨਾ, ਕੋਈ ਟੁੱਟਵੇਂ ਲੇਵੇ ਨਹੀਂ, ਲੇਵੇ ਦੀ ਸਫਾਈ ਚੈੱਕ ਕਰ ਲਓ ਬਾਹਲੀ ਆ ਨਾ।
ਬਾਹਲੀ ਸਫਾਈ ਆ ਬਾਈ, ਬਹੁਤ ਨਜਾਇਜ਼ ਚੰਗੀ ਆ।
ਹੂੰ ਨਾੜਾ ਨੂੜਾ ਚੈੱਕ ਕਰ ਲਓ, ਗੁਲਾਬੀ ਗੁਲਾਬੀ ਕਰਮ ਵਾਲੀ ਦਾ ਥਾਣਾ
ਬਾਕੀ ਆ ਮਾੜੀ ਮਾੜੀ ਸਿੰਗੀ ਆ, ਇਹਦਾ ਕੋਈ ਵਹਿਮ ਨਹੀਂ।
ਬਾਈ ਮੌਜ ਨਾਲ।
ਭਾਵੇਂ ਅਗਲੇ ਤੂੰ ਯਾਰ ਇੱਥੇ ਖੜਾ ਕੇ ਵਿਚਾਲੇ ਬਹਿ ਜਾ। ਲੈ
ਲੈ ਬਾਈ ਠੰਡੀ ਸੀਲ ਚੈੱਕ ਕਰ ਲਓ, ਫੁੱਲ ਆ ਗਈ, ਕੋਈ ਚੱਕਰ ਹੀ ਨਹੀਂ, ਚਾਹੇ ਵਿਹੜੇ ਦੇ ਵਿਚਾਲੇ ਖੜਾ ਕੇ ਚੋਲੋ ਕਿ ਨਹੀਂ
ਲੈ ਜਮਾ ਬਾਈ ਇਹ ਅਮਰੀਕਾ 'ਚ ਹੁੰਦੀਆਂ ਉਹਦੇ ਨਾਲ ਦਾ ਲੇਵਾ ਬੈਠਦਾ।
ਉਹਦੇ ਨਾਲ ਦਾ ਬਾਈ, ਸਹੀ ਗੱਲ ਆ।
ਹਾਂ,
ਲੈ ਬਾਈ ਚੈੱਕ ਕਰ ਲਓ, ਬਹੁਤ ਸੋਹਣਾ ਲੇਵਾ ਗਾ। ਤੇ ਕੀ ਮੁੱਲ ਆ ਜੱਗੇ ਫਿਰ ਜਾਇਜ਼ ਆ ਬਾਈ?
ਇਹਦਾ ਮੁੱਲ ਭਾਵੇਂ ਦੀ ਪਚਵੰਜਾ ਕਰਾ ਲਓ, ਬਵੰਜਾ ਕਰਾ ਲਓ, ਅੜਤਾਲੀ ਹਜ਼ਾਰ ਦੀ ਆਪਾਂ ਦੇਣੀ ਆ ਜਮਾ ਜੱਸ ਨੂੰ।
ਠੀਕ ਆ ਬਾਈ, ਕਹਿੰਦਾ ਮੁੱਲ ਕਰਾਉਣ ਨੂੰ ਬਵੰਜਾ ਕਰਾ ਲਓ, ਪਚਵੰਜਾ ਕਰਾ ਲਓ, ਅੜਤਾਲੀ ਹਜ਼ਾਰ ਦੀ ਆਪਾਂ ਬੈੜ ਦੇ ਦੇਣੀ ਹੈਗੀ।
ਹਾਂ
ਬੱਚੇ ਵੀ ਚੰਗੇ ਪਾਉਂਦੀ ਆ ਹਨਾ।
ਬਹੁਤ ਚੰਗੇ ਬਾਈ, ਬੈਠ ਆਪ ਦਾ ਵੀ ਬੈਠ ਦਾ ਕੋਈ ਲੇਖਾ ਨਹੀਂ, ਰੰਗ ਹੀ ਨਹੀਂ ਮਿਲਦਾ ਪਹਿਲੀ ਗੱਲ ਤਾਂ ਇਹ ਆ।
ਹੂੰ ਹੂੰ ਰੰਗ ਨਹੀਂ ਮਿਲਦਾ।
ਬਾਕੀ ਸੀਲ ਠੰਡੀ ਥਣ ਲੇਵੇ ਦਾ ਯਾਰ ਬੱਸੀ ਦਾ ਕੋਈ ਅੰਤ ਹੀ ਨਹੀਂ ਬਈ, ਲੈ ਜਿੱਧਰ ਦੀ ਮਰਜ਼ੀ ਬੈਠਾ ਰਹਿ ਲੈ।
ਹੂੰ ਲੈ ਬਾਈ ਚੈੱਕ ਕਰ ਲੈ, ਜਿਵੇਂ ਮਰਜ਼ੀ ਬਹਿ ਜਾ, ਦੋਵਾਂ ਪਾਸੇ ਚ ਕੋਈ ਚੱਕਰ ਹੀ ਨਹੀਂਗਾ, ਜਿਵੇਂ ਮਰਜ਼ੀ ਹੱਥ ਲਾਈ ਚੱਲ। ਬਾਕੀ ਥਣ ਚੈੱਕ ਕਰਾਨੇ ਬਾਈ, ਕੱਲਾ ਕੱਲਾ ਥਣ, ਇੱਕੋ ਜਿਹਾ ਥਣ, ਕੋਈ ਛੋਟਾ ਨਹੀਂ ਤੇ ਕੋਈ ਵੱਡਾ ਨਹੀਂ। ਮੁੱਲ ਵੀ ਖੈਰ ਜਾਇਜ਼ ਆ।
ਜਾਇਜ਼ ਆ ਬਈ, ਜਮੇ ਜਾਇਜ਼ ਰੇਟ ਆ ਯਾਰ, ਤੂੰ ਘੱਟ ਦਾ ਯਾਰ ਆਪ ਨੂੰ ਵੀ ਨਹੀਂ ਮਿਲਦਾ ਯਾਰ ਪਸ਼ੂ ਆਪਣਾ।
ਹੂੰ
ਬਾਕੀ ਬਾਹਲਾ ਕੋਈ ਨਫੇ ਦਾ ਨਹੀਂ, ਬਾਅਦ ਦਿਹਾੜੀ ਬਣੀ ਜਾਊ ਬਈ, ਵਾਧੂ ਆ।
ਠੀਕ ਆ ਬਾਈ, ਮੇਨ ਗੱਲ ਬੱਚਾ ਬਾਈ ਵੱਸੀ ਦਿੱਤੀ ਆ ਹਨਾ।
ਹਾਂ ਬੱਸੀ ਬਹੁਤ ਚੰਗੀ ਆ ਬਈ। ਹਾਂ।
ਹੂੰ ਬੱਸੀ ਵੀ ਬਹੁਤ ਕੁਆਲਿਟੀ ਦਿੱਤੀ ਆ। ਤੇ ਨਗ ਸੀਗੇ ਬਾਈ ਬਾਈ ਕੋਲੇ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।